ਤੁਸੀਂ ਇਹਨਾਂ ਆਗੂ ਨੂੰ ਮਾੜਾ ਕਹਿ ਦਿੰਦੇ ਹੋ। ਆਹ ਮੁੰਡੇ ਬੈਠੇ ਨੇਗੇ ਆ ਜਿਹੜਾ ਗੁਰਪ੍ਰੀਤ ਵਾਲੇ, ਪੁੱਛੋ ਇਹਨਾਂ ਨੂੰ ਜੇ ਉਹਨਾਂ ਦੀ ਜੀਰੀ ਨਹੀਂ ਲਵਾ ਕੇ ਆਏ ਕਿਸਾਨ ਆਗੂ, ਪੁੱਛੋ ਉਹਨਾਂ ਨੂੰ ਨਹੀਂ ਕਬਜ਼ਾ ਕਰਾ ਕੇ ਆਏ, ਪੀੜਤ ਸੀਗੇ ਜਿਹੜੇ ਕਿਸਾਨ ਆਗੂ ਨੂੰ ਲੋਕ ਮਾੜਾ ਕਹਿੰਦੇ ਨੇਗੇ। ਕੋਈ ਵੀ ਕਿਸਾਨ ਆਗੂ ਵਿਕਾਊ ਨਹੀਂ ਹੈਗਾ। ਮੈਂ ਤੁਹਾਨੂੰ ਅੱਜ ਗੱਲ ਕਹਿਦਾ, ਵਿਕਾਊ ਲੀਡਰ ਨੇ, ਵਿਕਾਊ ਵੋਟਾਂ ਵਾਲੇ ਨੇ, ਇਹਨਾਂ ਨੇ ਵੋਟਾਂ ਲੈਣੀਆਂ ਨੇਗੀਆਂ। ਕੋਈ ਕਿਸਾਨ ਲੀਡਰ ਵਿਕਾਊ ਨਹੀਂ ਹੈਗਾ। ਸਿਰ ਧੜ ਦੀ ਬਾਜੀ ਲਾ ਕੇ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਹੈ। ਕੋਈ ਸਿੱਖ ਜਥੇਬੰਦੀ ਦਾ ਆਗੂ ਵਿਕਾਊ ਨਹੀਂ ਹੈਗਾ, ਕੋਈ ਮਜ਼ਦੂਰ ਜਥੇਬੰਦੀ ਦਾ ਆਗੂ ਵਿਕਾਊ ਨਹੀਂ ਹੈਗਾ। ਇਹ ਸਾਰੇ ਲੋਕ ਲੜਨ ਵਾਲੇ ਨੇ। ਲੜਨ ਵਾਲੇ ਲੋਕਾਂ ਦੇ ਖਿਲਾਫ ਪ੍ਰੋਪੋਗੰਡਾ ਚਲਾਇਆ ਜਾਂਦਾ। ਪ੍ਰੋਪੋਗੰਡਾ ਕਿਵੇਂ ਚਲਾਇਆ ਜਾਂਦਾ, ਧਿਆਨ ਨਾਲ ਗੱਲ ਸੁਣ ਲਓ। ਸਰਕਾਰਾਂ ਰਾਜ ਕਿਵੇਂ ਕਰਦੀਆਂ ਨੇਗੀਆਂ। 1 ਲੱਖ ਅੰਗਰੇਜ਼ ਸੀਗਾ ਜਦੋਂ 200 ਸਾਲ ਤੱਕ 1 ਲੱਖ ਅੰਗਰੇਜ਼ ਪੂਰਾ ਭਾਰਤ ਦੇ ਵਿੱਚ ਰਿਹਾ, 200 ਸਾਲ ਰਾਜ ਕਰ ਗਿਆ। ਕਿਵੇਂ ਰਾਜ ਕਰ ਗਿਆ? ਆਹ ਤੁਹਾਡੇ ਵਰਗੇ ਲੋਕਾਂ, ਮੂਰਖ ਲੋਕਾਂ ਨੂੰ ਪਾੜ ਕੇ ਉਹਨਾਂ ਨੇ ਤਾਂ ਰਾਜ ਕੀਤਾ, ਤੁਹਾਡੇ ਲੋਕਾਂ ਨੂੰ ਪਾੜ ਕੇ। ਜਦੋਂ ਤੁਸੀਂ ਲੋਕ ਪਾੜਦੇ ਹੋ, ਜਦੋਂ ਡੰਗਰਾਂ ਵਾਂਗੂ ਉਧਰ ਮੂੰਹ ਚੱਕ ਲਿਆ, ਉਧਰ ਮੂੰਹ ਚੱਕ ਲਿਆ, ਉਦੋਂ ਉਦੋਂ ਉਦੋਂ। ਉਦੋਂ।